ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ ਜੀ? ਸਭ ਵਧੀਆ ਜੀ। ਅੱਜ ਕਰਦੇ ਹਾਂ ਜੀ ਗੱਲਾਂ ਆਪਾਂ ਵਿੱਚ ਕਬੂਤਰਾਂ ਦੀਆਂ ਸੁੱਕੀਆਂ ਉਡਾਰਾਂ ਪੂਰੀਆਂ ਹੋ ਗਈਆਂ ਸੀਗੀਆਂ ਤੇ ਪਾਣੀਆਂ ਤੇ ਕਰ ਲਏ ਸੀ ਕੱਲ੍ਹ ਕਬੂਤਰ। ਆ 6 ਕਬੂਤਰ ਪਾਣੀ ਤੇ ਕਰ ਲਏ ਤੇ 3-4 ਕਬੂਤਰ ਅੱਜ ਪਾਣੀ ਤੇ ਕੱਢੇ ਹੋਏ ਨੇ ਹੋਰ। ਠੀਕ ਹੈ ਜੀ, ਜਿਹੜੇ ਆਪਾਂ 10-12 ਕਬੂਤਰ ਉਡਾਉਣੇ ਸ਼ੁਰੂ ਕੀਤੇ ਸੀ ਤੇ ਸਟਾਰਟਿੰਗ ਇਹਨਾਂ ਤੋਂ ਕੀਤੀ ਸੀ ਤੇ ਕਬੂਤਰ ਆਪਣੇ ਪਾਣੀ ਤੇ ਹੋ ਚੁੱਕੇ ਨੇ ਜੀ 6। ਠੀਕ ਹੈ ਜੀ, ਕੱਲ੍ਹ ਬਹੁਤ ਸੋਹਣਾ ਉੱਡੇ ਨੇ ਇਹ ਜੀ। ਕੱਲ੍ਹ 4 ਵਜੇ ਤੋਂ ਸਟਾਰਟ ਹੋਏ ਸੀ ਬੈਠਣ ਇਹ। ਠੀਕ ਹੈ ਜੀ, ਤੇ ਇੱਕ ਬੈਠਿਆ ਆਪਣਾ ਕਿੱਥੇ ਆ ਦੋਨੇ ਟੂਸਿਆਂ ਵਾਲਾ, ਉਹ ਬੈਠਾ ਕਾਲਾ ਚੀਨਾ ਜਾਂ ਦੋਨੇ ਟੂਸਿਆਂ ਵਾਲਾ ਪੀਲੀਆਂ ਅੱਖਾਂ ਵਾਲਾ। ਇਹ ਰਾਤ ਨੂੰ ਬੈਠਿਆ ਜੀ 7:15 ਵਜੇ, 7:20 ਤੇ ਬੈਠਿਆ। ਠੀਕ ਹੈ ਜੀ, ਆਹ ਬੈਠਿਆ 5:30, ਆਹ 4:30, ਬਾਕੀ ਤਕਰੀਬਨ ਉਹ ਇੱਕ ਪੂਰਾ ਬੈਠਾ, ਉਹ ਵੀ 5:30 ਬੈਠਿਆ। ਨਹੀਂ, ਉਹ ਬੈਠਿਆ 6:13 ਤੇ ਪੂਰਾ, ਸੋਰੀ। ਤੇ ਬਾਕੀ ਆ 5:30 ਦੇ ਨੇੜੇ ਬੈਠੇ ਨੇ। ਇੱਕ ਬਹਿ ਗਿਆ ਸੀਗਾ ਜਿਹੜਾ ਉਰਲੀ ਸਾਈਡ ਡਰਦਾ ਕਰਨ ਪਿੱਛੇ ਨੂੰ ਪੁੱਤ, ਡਰਦੇ ਆ ਤੇਰੇ ਤੋਂ। ਆਹ ਬੈਠਾ ਸੀਗਾ 4:30। ਠੀਕ ਹੈ ਜੀ, ਤੇ ਦਿਨ ਠੰਡੇ ਹੋਏ ਹੋਏ ਨੇ, ਉਹਦੇ ਕਰਕੇ ਕਬੂਤਰ ਥੋੜ੍ਹਾ ਜ਼ਿਆਦਾ ਉੱਡ ਰਹੇ ਨੇ। ਤੇ ਇੱਕ ਆਹ ਬੈਠਾ ਜੀ ਲਾਲ ਸਿਰਾ 4:30, ਆਹ ਬੈਠਾ ਜੀ 5:30 ਤੇ ਆਹ ਬੈਠਿਆ 6:15 ਤੇ ਉਹ ਬੈਠਾ 6:30। ਤੇ ਇਹਨਾਂ ਨੂੰ ਹੁਣ ਆਪਾਂ ਨੇ ਪਾਣੀ ਮਤਲਬ ਤੇ 2 ਘੰਟੇ ਇਹਨਾਂ ਨੂੰ ਧੁੱਪ ਲਵਾਵਾਂਗੇ। ਇਹਨਾਂ ਦੇ ਪੋਟਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਦਾਣੇ ਸੀਗੇ ਤੇ ਆਪਾਂ ਇਹਨਾਂ ਨੂੰ ਪਾਵਰ ਜੈੱਲ ਦੇ ਦਿੱਤੀ ਸੀਗੀ ਰਾਤ। ਠੀਕ ਹੈ ਜੀ, ਤੇ ਬਿੱਠਾਂ ਦੇਖ ਸਕਦੇ ਹੋ ਤੁਸੀਂ, ਬਿੱਠਾਂ ਦਾ ਰੰਗ। ਠੀਕ ਹੈ ਜੀ, ਆਹੀ ਕਰੀ ਜਾਂਦੇ ਹਲੇ ਸੋਹਣੇ ਬਾੜੇ ਨੇ ਆਪਾਂ ਨੇ ਇਹ। ਤੇ ਬਾਕੀ ਆਪਾਂ ਕੱਢੇ ਹੋਏ ਨੇ ਜੀ, ਆਹ ਫਿਰਦੇ ਨੇ ਜਿਹੜੇ ਘੱਟ ਉੱਡਦੇ ਸੀਗੇ, ਉਹ ਵੀ ਕੱਢੇ ਨੇ ਨਾਲ, ਤੇ 2-3 ਕਬੂਤਰ ਪਾਣੀ ਲਈ ਕੱਢੇ ਨੇ। 3-4 ਕਬੂਤਰ ਆਪਣੇ 3 ਕੁ ਘੰਟੇ ਤੋਂ ਵੱਧ ਨਹੀਂ ਸੀ ਉੱਡਦੇ। ਅੱਜ ਇਹਨਾਂ ਨੂੰ ਉਡਾਉਣ ਲਈ ਦੇਖੋ ਜੀ ਝੰਡਾ ਖੜ੍ਹਾਤਾ ਜੀ ਉੱਪਰ, ਤੇ ਥੱਲੇ ਪਾਈਪ ਲਾਤੀ, ਪਾਈਪ ਦੇ ਨਾਲ ਲਿਫਾਫਾ ਛੋਟਾ ਜਿਹਾ ਬੰਨ੍ਹਤਾ ਤਾਂ ਜੋ ਡਰੀ ਜਾਣ। ਤੇ ਇਹਨਾਂ ਨੂੰ ਆਪਾਂ ਨੂੰ ਧੁੱਪ ਲਵਾਉਣੀ ਜ਼ਰੂਰੀ ਸੀ। ਇਹਨਾਂ ਨੂੰ 2 ਕੁ ਘੰਟੇ ਧੁੱਪ ਲਵਾਵਾਂਗੇ। ਬਹੁਤ ਸੋਹਣਾ ਉੱਡੇ ਨੇ ਕੱਲ੍ਹ ਕਬੂਤਰ ਇਹ, ਤੇ ਮੌਸਮ ਠੰਡੇ ਨੇ, ਇਸ ਲਈ ਇਹਨਾਂ ਨੂੰ ਧੁੱਪ ਲਵਾ ਰਹੇ ਹਾਂ ਆਪਾਂ। ਧੁੱਪ ਵੀ ਸਿੱਧੀ ਨਹੀਂ, ਵਿਚਾਰਲੇ ਖਾਨੇ 'ਚ ਕਰਕੇ ਲਵਾ ਰਹੇ ਹਾਂ ਹਲਕੀ ਫੁਲਕੀ, ਤੇ ਨਾਲ ਇਹਨਾਂ ਦੇ ਪੋਟੇ ਸਾਫ਼ ਹੋਣਗੇ। 10-10 ml ਇਹਨਾਂ ਨੂੰ ਆਪਾਂ ਨੇ ਪਾਣੀ ਦਿੱਤਾ ਜੀ, 3-3 ਬੂੰਦਾਂ ਬਦਾਮ ਰੋਗਨ ਦੀਆਂ ਨਾਲ ਹੁਣ। ਤੇ ਕੱਲ੍ਹ 1 ਲੀਟਰ ਦੇ ਵਿੱਚ ਇੱਕ ਢੱਕਣ ਪਾਵਰ ਜੈੱਲ ਦਾ ਸਾਰੇ ਕਬੂਤਰਾਂ ਨੂੰ ਲਗਾਤਾ ਸੀਗਾ। ਠੀਕ ਹੈ ਜੀ, ਤੇ ਆਹ ਆਪਣੇ ਬੱਚੇ ਨੇ ਜਿਹੜੇ ਹੁਣ ਆਪਾਂ ਕਬੂਤਰਾਂ ਥੱਲਿਓਂ ਚੱਕ ਲਏ, ਤੇ ਇਹਨਾਂ ਨੂੰ ਵੀ ਧੁੱਪ ਲਵਾ ਰਹੇ ਹਾਂ, ਪਾਣੀ ਦੇਤਾ ਇਹਨਾਂ ਨੂੰ। ਆਹ ਬੱਚੇ ਨੂੰ ਬਹੁਤ ਵੱਢਿਆ ਸੀਗਾ ਵਿਚਾਰੇ ਨੂੰ, ਨੀਲੇ ਨੂੰ, ਤੇ ਹੁਣ ਬਹੁਤ ਆਰਾਮ ਆ, ਸਹੀ ਹੈ, ਜ਼ਖਮ ਸੁੱਕ ਰਿਹਾ। ਇਹਦੇ ਆਪਾਂ ਬੀਟਾਡੀਨ ਲਾਈ ਸੀਗੀ, ਦੇਖਣ ਨੂੰ ਮਤਲਬ ਇੱਦਾਂ ਲੱਗਦਾ ਵੀ ਜਿਵੇਂ ਕੁਛ ਲਾਇਆ ਨਹੀਂ ਹੁੰਦਾ, ਆ ਬੀਟਾਡੀਨ ਕਰਕੇ ਹੀ ਆ ਇਹ ਹਾਰਡ ਹੋਇਆ ਹੋਇਆ ਜ਼ਖਮ। ਬੀਟਾਡੀਨ ਲਾਈ ਸੀਗੀ ਸਪਰੇਅ ਵਾਲੀ ਆਪਾਂ ਜੀ।
ਤੇ ਅੱਜ ਫੇਰ ਲਾ ਦਾਂਗੇ ਇਹਦੇ, ਸੋਜ ਸੂਜ ਉਤਰ ਗਈ, ਸਭ ਓਕੇ ਆ। ਤੇ ਆ ਹੁਣ ਆਪਾਂ ਨੇ ਇਹਨਾਂ ਦਾ ਸਮਾਨ ਰੱਖ ਲਿਆ ਜੀ ਬੱਤੀ ਲਾਉਣ ਲਈ, ਬੱਤੀ ਭਿਓ ਕੇ ਰੱਖਤੀ, ਜਦੋਂ ਬੈਠਣਗੇ ਕਬੂਤਰ ਤੇ ਬੱਤੀ ਲਾਵਾਂਗੇ। ਤੇ ਅੱਜ ਜਿਹੜੇ ਘੱਟ ਉੱਡਦੇ ਸੀ, 2-2 ਘੰਟੇ ਉੱਡਦੇ ਨੇ, 7:30 ਕੱਢਤੇ ਸੀ। ਮੌਸਮ ਠੰਡੇ ਨੇ, ਅੱਜ ਇਹਨਾਂ ਨੂੰ ਕੁੱਟਾਂਗੇ ਥੋੜ੍ਹਾ ਜਿਹਾ। ਅੱਜ ਇਹਨਾਂ ਨੂੰ ਲੈ ਕੇ ਜਾਂਦੇ ਹਾਂ 12-1 ਵਜੇ ਤੱਕ, 12-1 ਵਜੇ ਤੱਕ ਉਡਾਵਾਂਗੇ। ਤੇ ਕਿਉਂਕਿ ਕਾਫੀ ਦਿਨ ਹੋ ਚੁੱਕੇ ਨੇ ਇਹਨਾਂ ਨੂੰ। ਜੇ ਅੱਜ ਵੀ 12-1 ਵਜੇ ਤੱਕ ਨਾ ਉੱਡੇ ਜੀ, ਫਿਰ ਇਹਨਾਂ ਨੂੰ ਬੰਦ ਕਰ ਦਾਂਗੇ ਆਪਾਂ, ਇੱਕ ਸਾਈਡ 'ਤੇ ਹੀ ਕੱਢ ਦਾਂਗੇ, ਵੱਡੇ ਕਬੂਤਰਾਂ 'ਚ ਛੱਡ ਦਾਂਗੇ, ਕਿਉਂਕਿ ਫਿਰ ਇਹਨਾਂ 'ਤੇ ਮਿਹਨਤ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਜ਼ਿਆਦਾ ਟਾਈਮ। ਫਿਰ ਇਹਨਾਂ ਨੂੰ ਬਾਅਦ ਵਿੱਚ ਦੇਖਿਆ, ਇਹਨਾਂ ਨੂੰ ਵੱਡਿਆਂ 'ਚ ਛੱਡ ਦਾਂਗੇ, ਜਦ ਨੂੰ ਆ ਪਹਿਲਾਂ ਛੱਡਦੇ ਹਾਂ ਬਾਜ਼ੀਆਂ 'ਚ। ਜਦੋਂ ਜ਼ਿਆਦਾ ਗਰਮੀ ਪਊਗੀ, ਹੋ ਸਕਦਾ ਉਦੋਂ ਖੁੱਲ੍ਹਣ, ਕਈ ਕਬੂਤਰ ਕਰ ਜਾਂਦੇ ਨੇ, ਜ਼ਿਆਦਾ ਗਰਮੀ ਪਈ ਤੇ ਉੱਡਦੇ ਨੇ। ਤੇ ਇੰਨੇ ਫਿਰ ਬਾਕੀਆਂ ਦੀ ਪਰੋਪਰ ਤਿਆਰੀ ਚੱਲੀ ਜਾਊਗੀ ਜੀ ਆਪਣੀ। ਠੀਕ ਹੈ ਜੀ। ਵੀਡੀਓ ਦੀ ਕੁਆਲਿਟੀ ਥੋੜ੍ਹੀ ਜਿਹੀ ਡਾਊਨ ਆਇਆ ਕਰੂਗੀ ਆਪਣੀ। ਫੋਨ ਹਲੇ ਆਪਾਂ ਨੂੰ ਮਿਲਿਆ ਨਹੀਂ ਵਾਪਸ, ਤੇ ਇਹ ਛੋਟੇ 'ਚ ਬਣਾਉਂਦੇ ਆਪਾਂ ਓਪੋ 'ਚ। ਤੇ ਆਈਫੋਨ ਅੱਜ ਪਹੁੰਚਦਾ ਕਰਨਾ ਜੀ, ਹਲੇ ਆਪਾਂ ਨੇ ਅੱਜ ਪਹੁੰਚਦਾ ਕਰਾਂਗੇ ਐਪਲ ਕੇਅਰ 'ਚ, ਕਿਉਂਕਿ ਅੱਜ ਤੋਂ ਕੰਮ ਤੋਂ ਛੁੱਟੀਆਂ ਲਈਆਂ ਨੇ ਅੱਜ ਤੋਂ। ਠੀਕ ਹੈ ਜੀ, ਇੱਕ ਮਹੀਨੇ ਵਾਸਤੇ। ਤੇ ਹੁਣ ਇੱਕ ਮਹੀਨਾ ਕਰਾਂਗੇ ਜੀ ਪੂਰਾ ਸ਼ੌਂਕ ਕਬੂਤਰਬਾਜੀ ਦਾ। ਤੇ ਹੋਰ ਮੇਰੇ ਭਰਾ ਸਭ ਠੀਕ ਠਾਕ ਜੀ? ਬਾਕੀ ਆਪਣੇ ਵੀਰ ਪੁੱਛ ਸਕਦੇ ਹੋ ਜੇ ਕੋਈ ਗੱਲਬਾਤ ਪੁੱਛਣੀ ਹੁੰਦੀ ਹੈ ਮੇਰੇ ਵੀਰਾਂ ਨੇ। ਤੇ ਇੱਕ ਸੇਲ ਵਾਸਤੇ ਬਹੁਤ ਪੁੱਛਦੇ ਆ ਵੀਰੇ, ਸੇਲ ਨਹੀਂ ਕਰਦੇ ਆਪਾਂ ਕਬੂਤਰ, ਕਬੂਤਰ ਸੇਲ ਨਹੀਂ ਕਰਦੇ ਹੈਗੇ। ਤੇ ਆਪਣੇ ਭਰਾਵਾਂ ਨੇ ਕਿਹਾ ਸੀ ਉਸਤਾਦ ਜੀ ਦੀ ਇੰਟਰਵਿਊ ਕਰਨ ਨੂੰ, ਤੇ ਉਹ ਚਲੋ ਟਾਈਮ ਥੋੜ੍ਹਾ ਹੀ ਸੀਗਾ, ਤੇ ਉਸਤਾਦ ਜੀ ਵੀ ਆਏ ਹੋਏ ਸੀਗੇ ਮੋਗੇ, ਤਾਂ ਉੱਥੇ ਆਪਾਂ ਇੱਕ ਟਰੇਲਰ ਜਿਹਾ ਹੀ ਕਰਿਆ ਛੋਟਾ ਜਿਹਾ। ਤੇ ਬਾਜ਼ੀਆਂ ਤੋਂ ਬਾਅਦ ਵਿੱਚ ਫਿਰ ਕਰਾਂਗੇ ਜੀ ਆਪਾਂ ਉਹਨਾਂ ਦੀ ਇੰਟਰਵਿਊ ਪੂਰੀ, ਬਾਜ਼ੀਆਂ 'ਚ ਕਰਾਂਗੇ ਇੰਟਰਵਿਊ ਪੂਰੀ, ਤੇ ਤੁਹਾਡੇ ਲਈ ਉਹਨਾਂ ਤੋਂ ਵੀ ਕੁਝ ਜਾਣਕਾਰੀਆਂ ਦੇਵਾਂਗੇ ਤੁਹਾਨੂੰ ਉਹਨਾਂ ਤੋਂ ਲੈ ਕੇ, ਕਬੂਤਰਬਾਜੀ ਕਿਵੇਂ ਕਰੀ ਜਾਵੇ। ਤੇ ਇੱਕ ਗੱਲ ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਦੱਸੀ ਆ ਉਹਦੇ ਵਿੱਚ, ਇੰਟਰਵਿਊ ਦੇ ਵਿੱਚ, ਧਿਆਨ ਨਾਲ ਸੁਣਿਓ ਪੂਰੀ। ਉਹ ਕਹਿੰਦੇ ਵੀ ਜਿਹੜਾ ਬੰਦਾ ਨਵਾਂ ਕਬੂਤਰਬਾਜੀ 'ਚ ਪੈਂਦਾ ਬਾਈ, ਇਕੱਲੇ ਕਬੂਤਰਾਂ ਮਗਰ ਨਾ ਪਿਆ ਕਰੋ ਤੇ ਕਬੂਤਰ ਬਾਹਲੇ ਜ਼ਿਆਦਾ ਨਾ ਵਧਾਓ। ਨਾ ਇਹ ਗੱਲ ਕਹੀ ਹੈ, ਬਹੁਤ ਸੋਹਣੀ ਗੱਲ ਕਹੀ ਹੈ। ਕਹਿੰਦੇ ਦੋ ਜੋੜੀਆਂ ਤੋਂ ਸਟਾਰਟਿੰਗ ਕਰੋ, ਸਿਰਫ ਦੋ ਜੋੜੀਆਂ ਲਓ, ਵਧੀਆ ਜੋੜੀਆਂ ਲਓ, ਜਿੱਥੇ ਵੀ ਆਪਣਾ ਲਿੰਕ ਆ ਜਾਂ ਮੁੱਲ ਜਾਂ ਜਿੱਦਾਂ ਵੀ ਤੁਹਾਡਾ ਜੀਅ ਕਰਦਾ, ਤੁਹਾਨੂੰ ਜਿੱਦਾਂ ਵੀ ਮਿਲਦੀਆਂ, ਦੋ ਜੋੜੀਆਂ ਵਧੀਆ ਆਪਣੀਆਂ ਪ੍ਰੋਪਰ ਲਓ ਤੇ ਉਹਨਾਂ ਦੇ ਵਿੱਚ ਹੀ ਧਿਆਨ ਦਿਓ ਪਹਿਲਾਂ, ਠੀਕ ਆ। ਤੇ ਦੂਜੀ ਗੱਲ ਇਹ ਆ, ਕਹਿੰਦਾ ਉਸਤਾਦ ਤੋਂ ਆਪਾਂ ਕਬੂਤਰ ਲੈ ਲੈਂਦੇ ਹਾਂ ਤੇ ਮੋੜਦੇ ਹੈ ਨਹੀਂ ਆਪਾਂ। ਉਸਤਾਦ ਦੇ ਦਿੰਦਾ ਦੋ ਤਿੰਨ ਜੋੜੀਆਂ ਜਿੱਦਾਂ ਆਪਾਂ ਨੂੰ ਸਟਾਰਟਿੰਗ 'ਚ, ਆਪਾਂ ਉਹਨਾਂ ਦੇ ਬੱਚੇ ਕਢਾ ਕੇ ਛੱਡ ਲੈਂਦੇ ਹਾਂ। ਜਿੱਦਾਂ ਬਾਜੀ ਬੂਜੀ ਜਿੱਤ ਗਿਆ ਬੱਚਾ, ਆਪਾਂ ਜੋੜੀਆਂ ਮੋੜਦੇ ਨਹੀਂ, ਉਸਤਾਦ ਨੂੰ ਬੇਵਕੂਫ ਬਣਾਉਣ ਲੱਗ ਜਾਂਦੇ ਬਾਈ। ਉਹ ਕਹਿੰਦਾ ਉਸਤਾਦਾਂ ਕੋਲ ਦਾਅ ਬਹੁਤ ਹੁੰਦੇ ਨੇ। ਉਸਤਾਦ ਕਹਿੰਦਾ ਵੀ ਚੀਜ਼ ਮੋੜਿਆ ਕਰੋ, ਬੱਚੇ ਕਢਾ ਲਏ ਤੁਸੀਂ, ਬੱਚੇ ਕੱਟ ਕਰੋ। ਪਹਿਲੀ ਗੱਲ ਤਾਂ ਜਦੋਂ ਕਿਸੇ ਨੂੰ ਵੀ ਉਸਤਾਦ ਬਣਾਉਂਦੇ ਹੋ, ਬੱਚੇ ਕੱਟ ਕਰਿਆ ਕਰੋ, ਉਹਨਾਂ ਦੀਆਂ ਜੋੜੀਆਂ ਉਹਨਾਂ ਨੂੰ ਵਾਪਸ ਕਰਿਆ ਕਰੋ ਜਿਹੜੀਆਂ ਮੁੜਵੀਆਂ ਹੁੰਦੀਆਂ ਨੇ। ਜਿਹੜੇ ਉਹ ਬੱਚੇ ਦਿੰਦੇ ਨੇ ਤੁਹਾਨੂੰ ਉਡਾਉਣ ਲਈ ਬਾਈ, ਉਹਨਾਂ ਨੂੰ ਉਡਾ ਕੇ ਤੁਸੀਂ ਬੰਦ ਕਰ ਲਿਆ ਕਰੋ, ਉਹਨਾਂ ਨੂੰ ਅੱਗੇ ਵਾਧੇ ਲਈ ਪਾਓ, ਤਾਂ ਜੋ ਆਪਾਂ ਨੂੰ ਕੀ ਪਤਾ ਬਿਮਾਰੀ ਕਦੋਂ ਪੈ ਜਾਂਦੀ ਹੈ, ਕੁਛ ਵੀ ਹੋ ਜਾਂਦਾ ਕਬੂਤਰਾਂ ਨੂੰ ਤੇ ਮਰ ਮੁਰ ਜਾਂਦੇ ਆ ਬਾਈ, ਫਿਰ ਕਿੱਥੋਂ ਲਵਾਂਗੇ? ਫਿਰ ਤਾਂ ਹਰ ਵਾਰ ਉਸਤਾਦ ਨਵੇਂ ਬਣਾਉਂਦੇ ਰਹਾਂਗੇ। ਇਸ ਲਈ ਤੁਸੀਂ ਨਾ ਉਸਤਾਦਾਂ ਦੇ ਕਬੂਤਰ ਮੋੜ ਦਿਆ ਕਰੋ, ਠੀਕ ਹੈ ਜੀ। ਤੇ ਹੋਰ ਕੋਈ ਗੱਲਬਾਤ ਮੇਰੇ ਵੀਰ ਪੁੱਛ ਸਕਦੇ ਹੋ, ਪੁੱਛਣੀ ਆ, ਠੀਕ ਹੈ ਜੀ। ਤੇ ਆਪਣੀ ਵੀਡੀਓ ਨੂੰ ਬਹੁਤ ਵਧੀਆ ਪਿਆਰ ਮਿਲ ਰਿਹਾ, ਬਹੁਤ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ। ਫੋਨ ਆ ਗਿਆ ਸੀ ਵਿੱਚ, ਫੋਨ ਆ ਗਿਆ ਸੀਗਾ, ਫੋਨ ਆਉਣ ਕਰਕੇ ਰੇਂਜ ਕੱਟ ਗਈ ਸੀਗੀ, ਵਿੱਚ ਫੋਨ ਆਉਂਦਾ ਸੀਗਾ ਵੀਰ ਦਾ, ਉਹ ਕੱਟਿਆ ਆਪਾਂ ਨੇ, ਉਹਦੇ ਕਰਕੇ ਵਿੱਚ ਰੇਂਜ ਕੱਟਣ ਲੱਗ ਗਈ ਸੀਗੀ। ਤੇ ਬਾਕੀ ਤੁਹਾਡੇ ਕੰਮ ਦੀਆਂ ਗੱਲਾਂ ਆਪਾਂ ਤੁਹਾਨੂੰ ਦੱਸਦੇ ਹੀ ਰਹਿੰਦੇ ਹਾਂ, ਜਿਹੜੀ ਵੀਰ ਨੂੰ ਜੋ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਹੁਣ ਆਪਾਂ ਜਿੱਦਾਂ ਪਾਣੀਆਂ 'ਤੇ ਕੀਤੇ ਨੇ ਜੀ, ਪਾਣੀਆਂ 'ਤੇ ਸਟਾਰਟਿੰਗ ਕੀਤੀ ਆ ਕਬੂਤਰ ਨੂੰ ਆਪਾਂ ਸਭ ਤੋਂ ਪਹਿਲਾਂ ਤਿੰਨ ਤਿੰਨ ਬੂੰਦਾਂ 10 ml ਪਾਣੀ ਦੇ ਵਿੱਚ ਘੋਲ ਕੇ ਚੰਗੀ ਤਰ੍ਹਾਂ ਉਹ ਕਬੂਤਰਾਂ ਨੂੰ ਦੇ ਕੇ 10-10 ml ਪਾਣੀ ਤੇ ਉਹ ਬਿਠਾਤੇ ਸੀਗੇ ਜੀ ਆਪਾਂ ਨੇ। ਇੱਦਾਂ ਧੁੱਪ ਲਵਾ ਕੇ 10 ਕੁ ਮਿੰਟ ਧੁੱਪ ਲੱਗਣ ਤੋਂ ਬਾਅਦ ਆਪਾਂ ਕਬੂਤਰ ਉਡਾ ਤੇ ਜੀ, ਠੀਕ ਆ। ਤੇ ਕਬੂਤਰ ਉੱਡ ਰਹੇ ਨੇ ਹੁਣ ਆਪਣੇ। ਕੁਰਸੀ ਲਿਆ ਪੁੱਤ। ਤੇ 10 ਮਿੰਟ ਬਾਅਦ ਤੁਸੀਂ ਛੱਡੋਗੇ ਕਬੂਤਰ, ਇੱਕ ਤਾਂ ਸੁੱਜਦਾ ਨਹੀਂ ਜੀ, ਪਰ ਫਿਰ ਵੀ ਗੌਰ ਕਰਨ ਪਹਿਲੇ ਪਾਣੀ ਵੀ ਕਬੂਤਰ ਸੁੱਜਿਆ ਤਾਂ ਨਹੀਂਗਾ, ਥੱਲਿਓਂ ਜ਼ਰੂਰ ਦੇਖਿਆ ਕਰੋ ਵੀ ਕਬੂਤਰ ਸੁੱਜਿਆ ਤਾਂ ਨਹੀਂਗਾ, ਠੀਕ ਹੈ ਜੀ। ਆਹ ਆਪਣਾ ਸੈਟਅਪ ਆ ਜੀ ਖੁੱਡਿਆਂ ਦਾ, ਉੱਧਰ ਉੱਡਣ ਵਾਲੇ ਨੇ ਤੇ ਇੱਧਰਲਾ ਸੈਟਅਪ ਹੈਗਾ ਆਪਣਾ ਵੱਡੇ ਕਬੂਤਰਾਂ ਨੂੰ, ਇੱਧਰ ਜੋੜੀਆਂ ਲਾਈਆਂ ਹੋਈਆਂ ਨੇ, ਜੋੜੀਆਂ ਦਾ ਸੈਟਅਪ ਆ ਇਹ ਦੋ ਖੁੱਡੇ, ਠੀਕ ਹੈ ਜੀ। ਲਾਈਨ 'ਚ ਜਾਲ ਲਾਇਆ ਛੋਟਾ ਜਿਹਾ ਇਹਨਾਂ ਦੇ ਮੂਹਰੇ ਤੇ ਆਹ ਐਗਜ਼ੈਸਟ ਫੈਨ ਆ ਜੀ ਗਰਮੀ ਦੇ ਵਿੱਚ, ਉੱਧਰ ਵੀ ਲੱਗਿਆ ਹੋਇਆ ਖੁੱਡੇ ਨੂੰ ਐਗਜ਼ੈਸਟ ਫੈਨ, ਠੀਕ ਹੈ ਜੀ। ਤੇ ਉਹਦਾ ਸੈਟਅਪ ਥੋੜ੍ਹਾ ਜਿਹਾ ਵੱਡਾ ਖੁੱਡਿਆਂ ਦਾ, ਜਾਲ ਥੋੜ੍ਹਾ ਜਿਹਾ ਵੱਡਾ ਸੈਟਅਪ ਆਪਣਾ। ਲਓ ਜੀ, ਇਹ ਸੈਟਅਪ ਹੈ ਇੱਦਾਂ ਥੋੜ੍ਹਾ ਜਿਹਾ ਜਾਲ ਵੱਡਾ ਰੱਖਿਆ ਆ ਤਾਂ ਜੋ ਬੱਚੇ ਜਾਂ ਕਬੂਤਰੀਆਂ ਜਿੱਦਾਂ ਵੀ ਆਪਾਂ ਨਵੇਂ ਗਜਾਉਂਦੇ ਹਾਂ, ਇਹਦੇ ਵਿੱਚ ਛਤਰੀ ਲਾ ਦਿੰਦੇ ਹਾਂ, ਛਤਰੀ ਫੜਨ ਲੱਗ ਜਾਂਦੇ ਨੇ। ਜਿੱਦਾਂ ਛਤਰੀ ਫੜਨ ਲੱਗ ਗਏ ਤਾਂ ਸੌਖਾ ਰਹਿੰਦਾ। SK ਕਰਨ ਬੌਸ, ਹਾਏ ਹਾਏ ਬਰੋ, ਕਿਵੇਂ ਹੋ? ਤੇ ਇੱਦਾਂ ਹੀ ਸੈਟਅਪ ਤੁਸੀਂ ਆਪਣੇ ਵਧੀਆ ਬਣਾਇਆ ਕਰੋ ਮੇਰੇ ਵੀਰ। ਆਪ ਆਪਣੇ ਸਾਂਚਾ ਸਮਾਨ ਰੱਖਣ ਲਈ ਰੱਖੀ ਹੋਈ ਹੈ ਜਗ੍ਹਾ ਤੇ ਉਹ ਲੱਗਿਆ ਹੋਇਆ ਆਪਣਾ ਐਗਜੈਸਟ ਫੈਨ ਤੇ ਇੱਕ ਵਿੰਡੋ ਇੱਧਰ ਰੱਖੀ ਹੋਈ ਹੈ ਜੀ। ਨਾਲ ਆਪਾਂ ਨੇ ਉੱਪਰ ਪਾਈਪਾਂ ਲਾਈਆਂ ਹੋਈਆਂ ਨੇ ਕ੍ਰੋਸਿੰਗ ਲਈ ਬੈਕ ਸਾਈਡ ਤੇ, ਜਿੱਦਾਂ ਆਹ ਪਾਈਪ ਲੱਗੀ ਆ ਉੱਤੇ ਆਪਾਂ ਨੇ ਜਾਲੀ ਲਾਤੀ, ਠੀਕ ਹੈ ਜੀ, ਵੀ ਮੱਛਰ ਨਾ ਜਾਵੇ ਅੰਦਰ ਬਰੀਕ, ਤੇ ਇਹਦੇ ਵਿੱਚ ਦੀ ਗਰਮਾਇਸ਼ ਸਾਰੀ ਨਿਕਲਦੀ ਰਹਿੰਦੀ ਹੈ ਜੀ। ਜਦੋਂ ਉੱਧਰੋਂ ਐਗਜੈਸਟ ਫੈਨ ਚੱਲਦੇ ਨੇ, ਗਰਮਾਇਸ਼ ਨਹੀਂ ਬਣਦੀ ਖੁੱਡਿਆਂ ਦੇ ਵਿੱਚ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਮੇਰੇ ਵੀਰ ਪ੍ਰੋਪਰ। ਦਿਖਾਉਂਦੇ ਜੀ ਤੁਹਾਨੂੰ ਕਬੂਤਰ ਜੇ ਦਿਖੇ ਤਾਂ, ਥੋੜ੍ਹੇ ਉੱਚੇ ਚੜ੍ਹੇ ਹੋਏ ਆ। ਆਹ ਫਿਰਦੇ ਨੇ ਜੀ ਉੱਪਰ ਕਬੂਤਰ ਆਪਣੇ, ਹੈ ਥੋੜ੍ਹੇ ਜਿਹੇ ਉੱਪਰ ਨੇ, ਉੱਚੇ ਨੇ, ਜਦੋਂ ਨੀਵੇਂ ਆਉਣਗੇ ਫਿਰ ਦਿਖਾਉਂਦੇ ਆ। ਦੋ ਕਬੂਤਰ ਫਿਰਦੇ ਹੋਣੇ ਨੀਵੇਂ, ਇੱਕ ਆਹ ਫਿਰਦਾ, ਇੱਕ ਆਹ ਫਿਰਦਾ ਥੱਲੇ ਆ ਗਏ। ਇਹ ਹਵਾ ਚੱਲਦੀ ਆ ਬਹੁਤ, ਆਹ ਫਿਰਦੇ ਆ ਜੀ ਉੱਪਰ ਕਬੂਤਰ, ਉੱਚੇ ਨੇ ਥੋੜ੍ਹੇ ਜ਼ਿਆਦਾ।
ਤੇ ਠੀਕ ਹੈ ਜੀ, ਬਾਕੀ ਆ ਆਪਣੇ ਜਿਹੜੇ ਪਾਣੀਆਂ 'ਤੇ ਕਰ ਲਏ ਕਬੂਤਰ ਆਪਾਂ ਨੇ ਪਰੋਪਰ ਵਧੀਆ ਚੱਲ ਰਹੇ, ਤੇ ਉਹ ਆ ਨੇ ਜੀ ਆਪਣੇ। ਛੱਡਾਂਗੇ ਹੁਣ ਬਾਜੀ 5 ਤਰੀਕ ਨੂੰ, ਵਾਹਿਗੁਰੂ ਮਿਹਰ ਰੱਖੇ, ਮੌਸਮ ਸਹੀ ਰਹਿਣ, ਤੇ ਦੱਸਾਂਗੇ ਜੀ ਤੁਹਾਨੂੰ ਸਾਰੀ ਅਪਡੇਟ ਵੀ ਕਿਵੇਂ ਆ। ਠੀਕ ਹੈ ਜੀ, ਤੇ ਛੱਡਣਾ ਥੋੜ੍ਹਾ ਜਿਹਾ ਆਪਾਂ ਜਲਦੀ ਉਹ ਆ। ਗਗਨਦੀਪ ਸਿੰਘ ਹੈਲੋ, ਹਾਂਜੀ ਕੀ ਹਾਲ ਆ ਵੀਰੇ, ਕਾਇਮ ਹੋ? ਤੇ ਇੱਕ ਇਹ ਡੋਲੀਆਂ ਜ਼ਰੂਰ ਰੱਖਿਆ ਕਰੋ ਮੇਰੇ ਵੀਰ, ਇਹ ਡੋਲੀਆਂ ਲੈ ਲਓ, ਕੋਈ ਜ਼ਿਆਦਾ ਮਹਿੰਗੀ ਤਾਂ ਹੈ ਨਹੀਂ, 3000 ਤੋਂ 3500 ਦੇ ਵਿੱਚ ਮਿਲ ਜਾਂਦੀ ਹੈ ਜੀ ਇਹ ਤਿੰਨ ਖਾਨੇ ਵਾਲੀ। ਉੱਡ ਗਿਆ ਕਬੂਤਰਾਂ ਨੂੰ ਇਹਨਾਂ ਦੇ ਵਿੱਚ ਰੱਖਿਆ ਕਰੋ, ਜਿੱਦਾਂ ਹੁਣ ਧੁੱਪ ਵੀ ਲਵਾਉਣੀ ਆਪਾਂ। ਠੀਕ ਹੈ ਜੀ, ਪਾਣੀ ਲਾ ਤਾ ਇਹਨਾਂ ਨੂੰ, 1.5-2 ਕੁ ਘੰਟੇ ਦੀ ਧੁੱਪ ਲਵਾਵਾਂਗੇ, ਕਿਉਂਕਿ ਧੁੱਪ ਇੰਨੀ ਤਿੱਖੀ ਤਾਂ ਹੈ ਨਹੀਂ ਜੀ ਇਸ ਟਾਈਮ, ਹਲਕੀਆਂ ਹੀ ਚੱਲਦੀਆਂ ਨੇ ਧੁੱਪਾਂ, ਤੇ ਜ਼ਰੂਰੀ ਹੈ ਇਹ। ਨਾਲ ਤਾਂ ਕਬੂਤਰ ਅੰਦਰੋਂ ਪਾਣੀ ਦੇ ਦਿਓ, 10-10 ml ਬਿਠਾ ਦਿਓ ਇਹਨਾਂ ਨੂੰ, ਕਬੂਤਰ ਆਪਣਾ ਸਰੀਰ ਵਾਸ਼ ਕਰ ਲੈਂਦੇ ਨੇ ਅੰਦਰੋਂ, ਤੇ ਬਿੱਠਾਂ ਬੁੱਠਾਂ ਸਹੀ ਰਹਿੰਦੀਆਂ ਨੇ ਜੀ ਜਾਨਵਰ ਦੀਆਂ। ਜਿਹੜਾ ਪੋਟੇ ਦੇ ਵਿੱਚ ਮਾੜਾ ਮੋਟਾ ਸਮਾਨ ਰੱਖਿਆ ਹੋਇਆ ਉਹ ਖਿੱਚ ਜਾਣਗੇ ਨਾ। ਧੁੱਪ ਦੇ ਵਿੱਚ ਦੇਖੋ ਵਧੀਆ ਧੁੱਪ ਸੇਕ ਰਹੇ ਨੇ, ਕਿੱਦਾਂ ਆਰਾਮ ਨਾਲ ਬਾਲ ਚੱਕ ਕੇ ਬੈਠੇ ਆਪਣੇ ਆਪਣੇ ਖੰਭ। ਥੋੜ੍ਹੀ ਦੇਰ ਤੱਕ ਪੱਲਿਆਂ ਨੂੰ ਲਵਾਉਣਗੇ ਇਹ ਪੱਲੇ, ਕਈ ਵਾਰੀ ਕਬੂਤਰ ਦਾ ਜ਼ੋਰ ਲੱਗ ਜਾਂਦਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਇੱਦਾਂ ਕਰਨ ਨਾਲ ਸਵੇਰੇ ਸਵੇਰੇ ਜਦੋਂ ਜ਼ਿਆਦਾ ਧੁੱਪ ਵੱਧ ਗਈ ਉਦੋਂ ਵੀਰੇ 6 ਵਜੇ ਇਹਨਾਂ ਨੂੰ ਪਾ ਲਓ ਇੱਦਾਂ ਵਿਚਾਰਲੇ ਖਾਨੇ 'ਚ, ਵੀ ਜ਼ਿਆਦਾ ਤਿੱਖੀ ਵੀ ਨਾ ਪਵੇ, ਲਾਈਟ ਜਿਹੀ ਪੈਂਦੀ ਰਹੇ ਧੁੱਪ। ਉਹਦੇ ਨਾਲ ਵੀ ਜਿੱਦਾਂ ਡਾਕਟਰ ਕਹਿੰਦੇ ਨੇ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ ਵੀ ਪੀਲੀਆ ਨਹੀਂ ਹੁੰਦਾ, ਸਵੇਰ ਦੀਆਂ ਧੁੱਪ ਦੀਆਂ ਕਿਰਨਾਂ ਚੰਗੀਆਂ ਨੇ, ਉਹੀ ਚੀਜ਼ ਇਹਨਾਂ ਨੂੰ ਆ ਜੀ, ਵਿਟਾਮਿਨ ਡੀ ਧੁੱਪ ਤੋਂ ਮਿਲਦੀ ਆ, ਸਾਰੇ ਵੀਰਾਂ ਨੂੰ ਪਤਾ ਹੀ ਆ, ਤੇ ਜ਼ਰੂਰੀ ਆ ਧੁੱਪ ਲਵਾ ਲਿਆ ਕਰੋ। ਚੱਲ ਰਹੀ ਹੈ ਜੀ, ਉੱਡ ਰਹੇ ਨੇ ਕਬੂਤਰ। ਇੱਕ ਆਪਾਂ ਆਪਣੇ ਉਸਤਾਦ ਜੀ ਦੀ ਪਾਈ ਆ ਵੀਡੀਓ, ਠੀਕ ਹੈ ਜੀ। ਆਪਣੇ ਭਰਾਵਾਂ ਨੇ ਵਿੱਚ ਆਪਾਂ ਨੂੰ ਕਈਆਂ ਨੇ ਕਿਹਾ ਸੀਗਾ ਵੀ ਆਪਣੇ ਉਸਤਾਦ ਜੀ ਦੀ ਇੰਟਰਵਿਊ ਕਰੋ, ਤੇ ਉਹਨੂੰ ਵੀ ਬਹੁਤ ਪਿਆਰ ਦਿਓ ਮੇਰੇ ਭਰਾ। ਵੀਡੀਓ ਨੂੰ ਜ਼ਰੂਰ ਦੇਖੋ, ਪ੍ਰੋਪਰ ਦੇਖਿਓ ਸ਼ੁਰੂ ਤੋਂ ਐਂਡ ਤੱਕ ਵੀਰੇ, ਤੁਹਾਡੇ ਕੰਮ ਦੀਆਂ ਗੱਲਾਂ ਨੇ ਉਹਦੇ ਵਿੱਚ, ਤੁਹਾਨੂੰ ਸਿੱਖਣ ਨੂੰ ਹੀ ਮਿਲੂਗਾ ਕੁਛ ਨਾ ਕੁਛ। ਤੇ ਇੱਕ ਮੇਰੇ ਭਰਾ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਮੇਰੇ ਵੀਰ। ਲਾਈਕ ਕਰਨ ਦਾ ਕੋਈ ਮੁੱਲ ਨਹੀਂ ਹੈਗਾ, ਪਰ ਹੌਸਲਾ ਬਹੁਤ ਵੱਧਦਾ ਬੰਦੇ ਦਾ, ਤੁਹਾਡੇ ਲਾਈਕ ਨਾਲ ਹੌਸਲਾ ਵੱਧਦਾ ਜੀ ਆਪਣਾ, ਠੀਕ ਹੈ ਜੀ। ਤੇ ਆਪਾਂ ਕੋਈ ਊਟ ਪਟਾਂਗ ਵੀਡੀਓ ਪਾਉਂਦੇ ਹੈ ਨਹੀਂ, ਕੰਮ ਦੀਆਂ ਵੀਡੀਓ ਪਾਉਂਦੇ ਆ।
ਇਸ ਲਈ ਲਾਈਕ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਨੂੰ ਤੇ ਕਮੈਂਟ ਵੀ ਕਰਿਆ ਕਰੋ ਮੇਰੇ ਭਰਾ, ਠੀਕ ਹੈ ਜੀ। ਬਾਕੀ ਨੰਬਰ ਮੈਂ ਦਿੱਤਾ ਹੀ ਹੋਇਆ, ਚੈਨਲ 'ਤੇ ਪਾਇਆ ਹੋਇਆ ਆਪਣੇ 'ਤੇ, ਤੁਸੀਂ ਕੱਢ ਸਕਦੇ ਹੋ। ਜੇ ਪਰਸਨਲੀ ਗੱਲ ਕਰਨੀ ਆ ਕੋਈ, ਪਰਸਨਲੀ ਗੱਲ ਕਰ ਸਕਦੇ ਹੋ। ਤੇ ਇੱਕ ਮੇਰੇ ਭਰਾ ਕਬੂਤਰ ਲੈਣ ਲਈ ਨਾ ਪੁੱਛਿਆ ਕਰੋ ਵੀਰੇ, ਆਪਾਂ ਕਬੂਤਰ ਸੇਲ ਨਹੀਂ ਕਰਦੇ। ਕਈ ਵੀਰ ਪੁੱਛਦੇ ਨੇ ਵੀ ਸੇਲ ਕਰਦੇ ਹੋ ਵੀਰੇ, ਆਪਾਂ ਸੇਲ ਨਹੀਂ ਕਰਦੇ ਕਬੂਤਰ। ਹਰੇਕ ਵੀਡੀਓ 'ਚ ਵਾਰ-ਵਾਰ ਦੱਸਦੇ ਹਾਂ ਵੀ ਆਪਾਂ ਕਬੂਤਰ ਸੇਲ ਨਹੀਂ ਕਰਦੇ ਜੀ, ਕਿਉਂਕਿ ਆਪਾਂ ਨੇ ਕਬੂਤਰ ਬਹੁਤ ਔਖੇ ਬਣਾਏ ਨੇ ਬਈ, ਇਹਨਾਂ ਦਾ ਮੁੱਲ ਸਾਨੂੰ ਪਤਾ ਕੀ ਆ, ਠੀਕ ਹੈ ਜੀ। ਜਿਹੜੇ ਨਵੇਂ ਵੀਰ ਨੇ ਉਹਨਾਂ ਨੂੰ ਤਾਂ ਇੱਦਾਂ ਹੀ ਆ ਵੀ 500-700, 1000, 2000, 4000 ਦਾ ਮਿਲ ਜਾਂਦਾ। ਤੇ ਓਕੇ ਜੀ, ਧੰਨਵਾਦ, ਲਵ you ਆ ਸਾਰੇ ਭਰਾਵਾਂ ਨੂੰ, ਜਿਹੜੇ ਭਰਾ ਆਪਾਂ ਨੂੰ ਆਪਣੇ ਨਾਲ ਖੜ੍ਹੇ ਨੇ, ਸਾਥ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਆਪਣੇ ਭਰਾਵਾਂ ਦਾ, ਠੀਕ ਹੈ ਜੀ। ਹਵਾ ਜ਼ਿਆਦਾ ਚੱਲ ਰਹੀ ਆ, ਹਵਾ ਚੱਲ ਰਹੀ ਆ, ਦੇਖ ਸਕਦੇ ਹੋ ਤੁਸੀਂ। ਆਹ ਕਬੂਤਰ ਹੁਣ ਆ ਗਏ ਆਪਣੇ, ਥੋੜ੍ਹੇ ਜਿਹੇ ਪੱਧਰ ਦਿਖਾ ਦਿੰਦੇ ਆ ਜੀ, ਆ ਗਏ ਨੀਵੇਂ ਫਿਰਦੇ, ਘੁੰਮਿਆ ਉਹ ਧੁੱਪ ਵਾਲੀ ਸਾਈਡ ਨੂੰ ਨੇ ਆ ਗਏ, ਠੀਕ ਹੈ ਜੀ। ਮੁੜ ਜਾਣਗੇ ਆਪਣੇ ਆਪ ਉੱਪਰ ਨੂੰ, ਠੀਕ ਹੈ ਜੀ। ਆਹ ਜ਼ਿਆਦਾ ਉੱਡਦੇ ਸੀ, ਇਹ ਬੰਦ ਕਰ ਲਏ ਹੁਣ, ਇਹਨਾਂ ਨੂੰ ਕੱਲ੍ਹ ਨੂੰ ਕੱਢਾਂਗੇ ਤੇ ਕੱਲ੍ਹ ਨੂੰ ਕਰਾਵਾਂਗੇ ਇਹਨਾਂ ਦਾ ਸ਼ੌਂਕ, ਠੀਕ ਹੈ ਜੀ। ਧੰਨਵਾਦ ਜੀ, ਲਵ you. ਫਿਰ ਵੀਡੀਓ ਲੰਬੀ ਹੋ ਜਾਂਦੀ ਹੈ ਜੀ ਜ਼ਿਆਦਾ, ਆਪਣੇ ਭਰਾ ਦੇਖਦੇ ਨਹੀਂ ਹੈਗੇ, ਫਿਰ ਕਹਿ ਦਿੰਦੇ ਨੇ ਵੀ ਵੀਡੀਓ ਜ਼ਿਆਦਾ ਲੰਬੀ ਹੋ ਗਈ। ਤੇ ਜੋ ਵੀ ਕੰਮ ਦੀਆਂ ਤੁਹਾਡੇ ਗੱਲਾਂ ਨੇ ਕਮੈਂਟ ਕਰਕੇ ਪੁੱਛ ਸਕਦੇ ਹੋ, ਜਿਹੜੀ ਚੀਜ਼ ਦਾ ਤੁਹਾਨੂੰ ਨਹੀਂ ਪਤਾ ਕਮੈਂਟ ਕਰ ਲਿਆ ਕਰੋ ਮੈਨੂੰ, ਤੇ ਆਪਾਂ ਜ਼ਰੂਰ ਦੱਸਾਂਗੇ ਜਿੰਨੇ ਜੋਗੇ ਹੈਗੇ ਆ ਤੁਹਾਨੂੰ, ਠੀਕ ਹੈ ਮੇਰੇ ਭਰਾ, ਓਕੇ ਜੀ।